ਹੈ। ਤੁਸੀਂ 10 ਲੱਖ ਤੋਂ ਲੈ ਕੇ 2 ਕਰੋੜ ਤੱਕ ਦਾ ਲੋਨ ਲੈ ਸਕਦੇ ਹੋ, ਉਹ ਵੀ ਬਿਨਾਂ ਕਿਸੇ ਪ੍ਰਾਪਰਟੀ ਤੋਂ। 40 ਲੱਖ ਰੁਪਏ ਦਾ ਬੱਚੇ ਨੂੰ ਲੋਨ ਲੈ ਕੇ ਦਿੱਤਾ ਹੈ, ਜਿਹਦੀ ਕਿ ਕਿਸ਼ਤ ਸਿਰਫ 2000 ਰੁਪਿਆ ਮਹੀਨਾ ਆ ਰਹੀ ਹੈ। ਇੱਕ ਤਾਂ ਵੀਰੇ ਥੋੜੀ ਚਰਚਾ ਆਪਾਂ ਇਹਦੇ ਬਾਰੇ ਕਰਾਂਗੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਇੱਕ ਸਰਪ੍ਰਾਈਜ਼ ਦਿੰਨਾ, ਆਪਣੇ ਭਰਾ ਨਾਲ ਵੀ ਇੰਟਰੋਡਿਊਸ ਕਰਾਉਂਗਾ। ਇੱਕ ਬੱਚੇ ਦਾ ਲੋਨ ਸੈਂਕਸ਼ਨ ਹੋਇਆ 28 ਲੱਖ ਰੁਪਏ ਦਾ ਬਿਨਾਂ ਕਿਸੇ ਪ੍ਰਾਪਰਟੀ ਤੋਂ। ਦੂਸਰੇ ਬੱਚੇ ਦਾ ਹੋਇਆ ਸੈਂਕਸ਼ਨ 20 ਲੱਖ ਰੁਪਏ ਦਾ, ਤੀਸਰੇ ਦਾ ਵੀ ਹੋਇਆ 20 ਲੱਖ ਦਾ, ਚੌਥੇ ਦਾ ਵੀ 28 ਲੱਖ ਰੁਪਏ ਦਾ। ਇੱਕ ਸਭ ਤੋਂ ਵੱਡਾ ਜਿਹੜਾ ਮਤਲਬ ਸ਼ੌਕਿੰਗ ਚੀਜ਼ ਹੈ, ਤੁਸੀਂ 10 ਲੱਖ ਤੋਂ ਲੈ ਕੇ 2 ਕਰੋੜ ਤੱਕ ਦਾ ਲੋਨ ਲੈ ਸਕਦੇ ਹੋ, ਉਹ ਵੀ ਬਿਨਾਂ ਕਿਸੇ ਪ੍ਰਾਪਰਟੀ ਤੋਂ, ਐਜੂਕੇਸ਼ਨ ਲੋਨ। ਸਭ ਤੋਂ ਪਹਿਲਾਂ ਵੀਰੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਇੱਕ ਵਾਰ ਇੰਟਰੋਡਿਊਸ ਕਰੋ ਆਪਣੇ ਬਾਰੇ ਵੀ ਆਪਣਾ ਜਿਹੜਾ ਲੋਨ ਕੰਸਲਟੈਂਟ ਦਾ ਆਫਿਸ ਹੈ ਕਿੱਥੇ ਪੈ ਜਾਂਦਾ, ਜੇ ਕਿਸੇ ਨੇ ਆਉਣਾ ਹੋਵੇ ਐਡਰੈਸ ਕੀ ਹੈ ਆਪਣਾ?
ਸਤਿ ਸ਼੍ਰੀ ਅਕਾਲ ਜੀ ਸਭ ਨੂੰ। Shri Sham loan consultancy, near HDFC bank, Jakhal road, Patran ਜੀ।
ਮੈਂ ਨਾ ਬਾਹਰੋਂ ਲੋਕੇਸ਼ਨ ਦਿਖਾ ਦੂੰ ਇਹਨਾਂ ਦੀ ਪ੍ਰੋਪਰ ਕਿੱਥੋਂ ਜੇ ਆਉਣਾ। ਪਾਤੜਾਂ ਦੇ ਵਿੱਚ ਮੂਨਕ ਰੋਡ ਪੈ ਜਾਂਦਾ ਆਪਣਾ, ਜਾਖਲ ਰੋਡ ਵੀ ਕਹਿ ਜਾਂਦੇ ਨੇ। ਥੋੜੀ ਜਿਹੀ ਪੌੜੀਆਂ ਤਾਹਾਂ ਚੜ੍ਹ ਕੇ ਉੱਪਰਲੇ ਪਾਸੇ ਆਫਿਸ ਆ, ਲੋਕੇਸ਼ਨ ਦਿਖਾਊਂਗਾ, ਬਾਕੀ ਸਕਰੀਨ ਤੇ ਨੰਬਰ ਚੱਲ ਰਹੇ ਨੇ। ਇੱਕ ਤਾਂ ਵੀਰੇ ਜਿਹੜਾ ਆਪਾਂ ਕਿਹਾ ਕਿ ਬਿਨਾਂ ਕਿਸੇ ਪ੍ਰਾਪਰਟੀ ਤੋਂ 10 ਲੱਖ ਤੋਂ ਲੈ ਕੇ 2 ਕਰੋੜ ਦਾ ਐਜੂਕੇਸ਼ਨ ਲੋਨ ਕਹਿ ਦਿੰਦੇ ਆਪਾਂ।
ਜੀ।
ਠੀਕ ਹੈ ਜੀ। ਇਹਦੇ ਵਿੱਚ ਦੋ ਤਰ੍ਹਾਂ ਦੇ ਕੈਂਡੀਡੇਟ ਆ ਜਾਂਦੇ ਨੇ ਆਪਣੇ ਕੋਲ, ਇੱਕ ਤਾਂ ਹੁੰਦੇ ਨੇ ਪਲੱਸ 2 ਵਾਲੇ, ਇੱਕ ਹੁੰਦੇ ਨੇ ਗ੍ਰੈਜੂਏਸ਼ਨ ਵਾਲੇ।
ਜੀ।
ਮੈਂ ਤੁਹਾਨੂੰ ਇੱਕ ਸਰਪ੍ਰਾਈਜ਼ ਹੋਰ ਦਵਾਂ, ਆ ਤਾਂ ਬਈ ਜਮੀ ਧਮਾਕਾ ਹੀ ਆ ਹਨਾ। ਇਹਦੇ ਵਿੱਚ ਇੱਕ ਅਮਾਉਂਟ ਲਿਖੀ ਹੋਈ, ਜੇ ਤੁਸੀਂ ਧਿਆਨ ਨਾਲ ਪੜੋਗੇ ਤੇ ਇਹਦੇ ਵਿੱਚ 40 ਲੱਖ ਰੁਪਏ ਦਾ ਬੱਚੇ ਨੂੰ ਲੋਨ ਲੈ ਕੇ ਦਿੱਤਾ ਹੈ, ਜਿਹਦੀ ਕਿ ਕਿਸ਼ਤ ਸਿਰਫ 2000 ਰੁਪਿਆ ਮਹੀਨਾ ਆ ਰਹੀ ਹੈ। ਇੱਕ ਤਾਂ ਵੀਰੇ ਥੋੜੀ ਚਰਚਾ ਆਪਾਂ ਇਹਦੇ ਬਾਰੇ ਕਰਾਂਗੇ ਵੀ ਇਹ ਕਿੰਨਾ ਬੱਚਿਆਂ ਨੂੰ ਇਹ ਸਕੀਮ ਮਿਲਦੀ ਹੈ। ਵੀ ਸਭ ਤੋਂ ਪਹਿਲਾਂ ਆਪਾਂ ਗੱਲ ਕਰ ਲਈਏ ਵੀ ਜਿਹੜੇ ਪਲੱਸ 2 ਵਾਲੇ ਬੱਚੇ ਨੇਗੇ, ਉਹ ਜਿਵੇਂ ਆਪਣਾ ਕਹਿੰਦੇ ਨੇ ਕਿ ਐਜੂਕੇਸ਼ਨ ਲੋਨ ਲੈਣਾ ਹੈਗਾ, ਵੀ ਉਹਦੇ ਵਿੱਚ ਆਪਾਂ ਫੰਡਿੰਗ ਕਰ ਦਿੰਦੇ ਹਾਂ ਹਨਾ।
ਜੀ।
ਤੇ ਜਿਹੜੇ ਗ੍ਰੈਜੂਏਸ਼ਨ ਵਾਲੇ ਬੱਚੇ ਨੇ, ਜਿਹੜੀ ਇਹ 2000 ਵਾਲੀ ਸਕੀਮ ਹੈ, ਇਹ ਉਹਨਾਂ ਲਈ ਵੈਲਿਡ ਹੈਗੀ?
ਸਰ ਬਿਲਕੁਲ, ਜੋ 2000 ਜਾਂ 5000 ਰੁਪਏ ਆਪਾਂ ਨੇ ਪਰ ਮੰਥ ਦੇਣਾ ਹੈਗਾ, ਉਹ ਤੁਹਾਡਾ ਹੈਗਾ ਗ੍ਰੈਜੂਏਸ਼ਨ ਵਾਲੇ ਬੱਚਿਆਂ ਵਾਸਤੇ।
ਗ੍ਰੈਜੂਏਸ਼ਨ ਵਾਲੇ।
ਜੋ ਬੱਚੇ ਬਾਹਰ ਮਾਸਟਰਸ ਕਰਨ ਦੇ ਲਈ ਜਾਂਦੇ ਆ।
ਹਾਂਜੀ।
ਜਿਹੜੇ ਬੱਚੇ ਪਲੱਸ 2 ਤੋਂ ਬਾਅਦ ਬੈਚਲਰ ਦੇ ਲਈ ਬਾਹਰ ਜਾਣਗੇ, ਉਹਨਾਂ ਬੱਚਿਆਂ ਦੀ ਫੁੱਲ EMI ਆਏਗੀ ਪਰ ਮੰਥ।
ਮੈਂ ਤੁਹਾਨੂੰ ਆਮ ਭਾਸ਼ਾ 'ਚ ਗੱਲ ਕਰ ਦੇਣਾ, ਜਿਹੜਾ ਤਾਂ ਬੱਚੇ ਨੇ ਹੁਣੀ ਪਲੱਸ 2 ਕਰਕੇ ਤੁਸੀਂ ਬਾਹਰ ਜਾਣਾ ਚਾਹੁੰਦੇ ਹੋ ਨਾ ਅਬਰੋਡ ਲਈ, ਅੱਜ ਕੱਲ੍ਹ ਚੱਲੇ ਰਿਹਾ, ਨਾ ਤਾਂ ਯਾਰ ਤੁਹਾਨੂੰ ਕਿਸੇ ਤਰ੍ਹਾਂ ਤੋਂ ਕੋਈ ਮਤਲਬ ਜ਼ਮੀਨਾਂ ਜਮੂਨਾਂ ਵੇਚਣ ਦੀ ਲੋੜ, ਨਾ ਇੱਥੇ ਇੱਕ ਪ੍ਰਾਪਰਟੀ ਗਹਿਣੇ ਵੀ ਆਪਾਂ ਕਹਿ ਦਿੰਦੇ ਹਾਂ ਵੀਰੇ ਵੀ ਹਨਾ ਰਜਿਸਟਰੀ ਰੱਖਤੀ, ਉਹ ਚੀਜ਼ਾਂ ਵੀ ਕਰਨ ਦੀ ਲੋੜ ਨਹੀਂ। ਬਿਨਾਂ ਕਿਸੇ ਪ੍ਰਾਪਰਟੀ ਤੋਂ ਆਪਾਂ ਬੋਲਦੇ ਨੇ ਕਿ ਅਨਸਿਕਿਉਰਡ ਲੋਨ ਹੋਊਗਾ ਦੋਨਾਂ ਕੰਡੀਸ਼ਨਾਂ 'ਚ, ਚਾਹੇ ਤੁਸੀਂ ਪਲੱਸ 2 ਕੀਤੀ ਹੋਈ ਹੈ, ਚਾਹੇ ਤੁਸੀਂ ਗ੍ਰੈਜੂਏਸ਼ਨ ਤੋਂ ਬਾਅਦ ਅਪਲਾਈ ਕਰ ਰਹੇ ਹੋ। ਹੁਣ ਪਲੱਸ 2 ਵਾਲੇ ਲਈ ਫੰਡਾ ਕੀ ਹੁੰਦਾ ਕਿ ਵੀਰੇ ਤੁਸੀਂ ਕਹਿ ਕੇ ਆਪਣੀ ਜਿਹੜੀ EMI ਉਹ ਨਾਲ ਦੀ ਨਾਲ ਸ਼ੁਰੂ ਹੋ ਜਾਂਦੀ ਹੈ।
ਜੀ।
ਆਪਾਂ ਕਹਿੰਦੇ ਕਿ ਤੁਸੀਂ ਲੋਨ ਲਿੱਤਾ, ਜਿਹੜੇ ਪਲੱਸ 2 ਵਾਲੇ ਬੱਚੇ ਨੇ ਉਹਨਾਂ ਦੀ ਜੋ ਮੰਥਲੀ EMI ਬਣੂਗੀ ਉਹਨਾਂ ਨੂੰ ਸੇਮ ਐਜ਼ it ਪੇ ਕਰਨੀ ਪਊਗੀ।
ਪਰ ਜਿਹੜੇ ਗ੍ਰੈਜੂਏਸ਼ਨ ਵਾਲੇ ਨੇਗੇ, ਉਹਨਾਂ ਨੂੰ ਇਹ ਚੀਜ਼ ਦਾ ਫਾਇਦਾ ਹੋ ਜਾਊਗਾ। ਇੱਕ ਤਾਂ ਵੀਰੇ 2000 ਜਿਹੜਾ ਇਹ 2 ਤੋਂ ਲੈ ਕੇ 5000 ਤੇ ਜਾਂਦੀ ਹੈ, ਇਹ ਬੱਚੇ ਨੂੰ ਕਿੰਨੇ ਸਾਲ ਦਾ ਬੈਨੀਫਿਟ ਮਿਲਦਾ ਹੁੰਦਾ ਇਹਦੇ ਵਿੱਚ?
ਜੀ। ਇਹ ਸਰ ਬੱਚੇ ਲਈ ਜੋ ਆਪਣੇ ਕੋਲ ਸਕੀਮ ਹੈ, ਪਹਿਲੇ 2 ਸਾਲ ਜਾਂ ਪਹਿਲੇ 3 ਸਾਲ ਬੱਚੇ ਨੇ ਆਪਾਂ ਨੂੰ ਸਿਰਫ ਜੋ ਮੋਰੇਟੋਰੀਅਮ ਪੀਰੀਅਡ ਹੈ, ਉਸ ਦੇ ਵਿੱਚ ਸਿਰਫ ਆਪਾਂ ਨੂੰ 2000 ਜਾਂ 5000 ਰੁਪਏ ਹੀ ਪਰ ਮੰਥ ਪੇ ਕਰਨਾ ਹੈਗਾ ਔਰ ਉਸ ਤੋਂ ਬਾਅਦ ਬੱਚੇ ਨੇ ਫੁੱਲ EMI ਪੇ ਕਰਨੀ ਹੈ।
ਹਾਂਜੀ
ਬਟ ਬੱਚਿਆਂ ਦੇ ਲਈ ਸਾਡੇ ਕੋਲ ਬੈਸਟ ਆਪਸ਼ਨ ਕੀ ਹੈ? ਐਗਜ਼ਾਮਪਲ, ਬੱਚੇ ਦੀ ਹੁਣ ਆਪਾਂ ਨੇ ਕੀ EMI ਬਣਾਤੀ ਕਿ ਜੀ 2000 ਤੁਸੀਂ ਪਰ ਮੰਥ ਪੇ ਕਰਨਾ ਹੈ।
ਹਾਂਜੀ
ਉਸ ਦੇ ਵਿੱਚ ਬੱਚੇ ਕੋਲ ਅਗਰ ਲਾਈਕ ਸਮੇਂ ਤੋਂ ਪਹਿਲਾਂ ਪੈਸਾ ਆ ਜਾਂਦਾ ਹੈ ਨਾ, ਕਿ ਆਪਾਂ ਨੇ ਲੋਨ ਦਾ ਟੈਨਿਓਰ ਦਿੱਤਾ ਬੱਚੇ ਨੂੰ 10 ਸਾਲ, 15 ਸਾਲ, 17 ਸਾਲ, ਤਾਂ ਬੱਚੇ ਨੇ ਅਗਰ ਸਾਨੂੰ ਪਾਰਸ਼ਲ ਪੇਮੈਂਟ ਕਰਨੀ ਹੈ, ਬੱਚਾ ਸਾਨੂੰ ਪਾਰਸ਼ਲ ਪੇਮੈਂਟ ਵੀ ਕਰ ਸਕਦਾ ਹੈ ਔਰ ਜਿੰਨੀ ਪੇਮੈਂਟ ਉਹ ਬੱਚਾ ਸਾਨੂੰ ਪਾਰਸ਼ਲ ਪੇਮੈਂਟ ਕਰੇਗਾ, ਓਨਾ ਇੰਟਰਸਟ ਵੀ ਰਿਡਿਊਸ ਹੋਏਗਾ।
ਹਾਂਜੀ,
ਸੈਕਿੰਡ ਥਿੰਗ, ਅਗਰ ਤੁਹਾਡੇ ਤੇ ਪਰਮਾਤਮਾ ਦੀ ਕਿਰਪਾ ਰਹਿੰਦੀ ਹੈ, ਤੁਸੀਂ ਸਮੇਂ ਤੋਂ ਪਹਿਲਾਂ ਲੋਨ ਕਲੋਜ਼ ਕਰਨਾ ਹੈ, ਕੋਈ 1 ਈਅਰ ਦੇ ਬਾਅਦ, 2 ਈਅਰ ਦੇ ਬਾਅਦ, ਕਿਸੇ ਵੀ ਟਾਈਮ, ਇੰਟਰਸਟ ਤੁਹਾਡੇ ਤੋਂ ਸਿਰਫ ਓਨੇ ਟਾਈਮ ਦਾ ਲਿਆ ਜਾਏਗਾ ਜਿੰਨਾ ਟਾਈਮ ਤੁਸੀਂ ਸਾਡਾ ਪੈਸਾ ਯੂਜ਼ ਕਰੋਗੇ। ਔਰ ਸੈਕਿੰਡ ਸਭ ਤੋਂ ਮੇਨ ਪੁਆਇੰਟ ਕੀ ਹੈ ਕਿ ਪ੍ਰੀ ਕਲੋਜ਼ਰ ਚਾਰਜ ਸਾਡਾ 0% ਹੈ ਜੀ। ਇੱਕ ਸਿੰਗਲ ਪੈਸਾ ਕਿਸੇ ਤਰ੍ਹਾਂ ਦਾ ਲੋਨ ਬੰਦ ਕਰਨ ਦਾ ਨਹੀਂ ਲਿਆ ਜਾਂਦਾ।
ਨਹੀਂ ਲਿਆ ਜਾਊਗਾ।
ਜੀ
ਇੱਕ ਨਾ ਬ੍ਰਦਰ ਨੇ ਇੱਕ ਗੱਲ ਬੋਲੀ, ਤੁਹਾਨੂੰ ਪਤਾ ਵੀ ਜਿਹੜਾ ਆਪਾਂ ਪਹਿਲਾਂ ਲੋਨ ਕਲੋਜ਼ ਕਰਾ ਦਈਏ ਤਾਂ ਤੁਹਾਨੂੰ ਜੋ ਵਿਆਜ ਹੈ ਸਿਰਫ ਉਹ ਤੱਕ ਦਾ ਭਰਨਾ ਪਊਗਾ। ਉਹਨੂੰ ਪੰਜਾਬੀ ਦੇ ਵਿੱਚ ਆਪਾਂ ਕਹਿੰਦੇ ਨੇ ਕਿ ਵੀਰੇ ਘੱਟਵਾਂ ਵਿਆਜ ਹੈ ਨਾ, ਜਿਹਨੂੰ ਰਿਡਿਊਸਿੰਗ ਕਹਿ ਦਿੰਦੇ ਨੇਗੇ।
ਜੀ ਬਿਲਕੁਲ
ਮਤਲਬ ਜਿਵੇਂ ਜਿਵੇਂ ਤੁਸੀਂ ਅਮਾਉਂਟ ਇਕੱਠੀ ਪੇ ਕਰਤੀ ਤਾਂ ਜਿਹੜੀ ਪਿੱਛੇ ਅਮਾਉਂਟ ਬਚੂਗੀ ਸਿਰਫ ਤੁਹਾਨੂੰ ਵਿਆਜ ਉਹਦੇ ਹਿਸਾਬ ਦੇ ਨਾਲ ਲੱਗੂਗਾ। ਇਹ ਜਿਹੜੀ 2000 ਵਾਲੀ ਸਕੀਮ ਹੈ, 2 ਤੋਂ 3 ਸਾਲ ਜਿਹੜੇ ਬੱਚੇ ਗ੍ਰੈਜੂਏਸ਼ਨ ਕਰ ਲਈ ਇੰਡੀਆ ਦੇ ਵਿੱਚ, ਅਬਰੋਡ ਜਾ ਰਹੇ ਨੇ, ਸਟੱਡੀ ਵੀਜ਼ਾ ਤੇ ਸਟੱਡੀ ਲੋਨ ਲੈਣਾ ਚਾਹੁੰਦੇ ਨੇ, ਇਹ ਉਹਨਾਂ ਲਈ ਵੈਲਿਡ ਹੈ। ਠੀਕ ਹੈ ਜੀ।
ਜੀ, ਬਿਲਕੁਲ
ਤੇ ਇੱਕ ਬ੍ਰਦਰ ਜਿਵੇਂ ਤੁਸੀਂ ਕਹਿ ਰਹੇ ਤੇ ਜਿਹੜੇ ਪਲੱਸ 2 ਵਾਲੇ ਬੱਚੇ ਨੇ ਵੀ ਪੰਜਾਬ ਦੇ ਵਿੱਚ ਕੁਝ ਕੁ ਜ਼ਿਲ੍ਹੇ ਆਪਣਾ ਬੈਨ ਕੀਤੇ ਜੋ ਵੀ ਕੁਛ ਨੇ, ਉਹ ਕੀ ਸਿਸਟਮ ਥੋੜ੍ਹਾ ਦੱਸੋਗੇ ਉਹਦੇ ਬਾਰੇ?
ਜੀ। ਸਰ, ਕੁਛ ਜਿਵੇਂ ਪੰਜਾਬ ਦੇ 10 ਤੋਂ 12 ਡਿਸਟ੍ਰਿਕਟ ਐਸੇ ਹੈ ਜਿਹੜੇ ਕਿ ਬੈਂਕ ਦੀ ਸਾਈਡ ਤੋਂ ਬੈਨ ਹੈ ਕਿ ਇਹਨਾਂ ਡਿਸਟ੍ਰਿਕਟ ਦੇ ਵਿੱਚ ਅਸੀਂ ਪੈਸਾ ਨਹੀਂ ਦੇਵਾਂਗੇ, ਬਟ ਉਹਨਾਂ ਦੇ ਲਈ ਵੀ ਸਾਡੇ ਕੋਲ ਕਾਫੀ ਸੋਲੂਸ਼ਨ ਹੈਗੇ ਹੈ।
ਹਾਂਜੀ
ਸੋ ਅਸੀਂ ਇਹੀ ਕਹਾਂਗੇ, ਤੁਸੀਂ ਸਾਡੇ ਇੱਕ ਵਾਰ ਨੰਬਰ ਤੇ ਕੰਟੈਕਟ ਕਰੋ, ਸਾਡੇ ਨਾਲ ਗੱਲਬਾਤ ਕਰੋ, ਫੋਲੋ ਅਪ ਨੋਟ ਡਾਊਨ ਕਰਵਾਓ ਔਰ ਉਸ ਤੋਂ ਬਾਅਦ ਤੁਸੀਂ ਲੋਨ ਦੇ ਲਈ ਐਲੀਜੀਬਲ ਹੋ ਜਾਂ ਨਹੀਂ, ਅਸੀਂ ਤੁਹਾਨੂੰ ਯੈਸ ਨੋ ਕਰਾਂਗੇ। ਲੇਕਿਨ ਮੈਂ ਬ੍ਰਦਰ ਦੋ ਤਿੰਨ ਗੱਲਾਂ ਜੋ ਮੇਨ ਨੇ, ਜਿਸ ਦੇ ਵਿੱਚ ਕਸਟਮਰ ਦਾ ਅੱਜਕੱਲ੍ਹ ਨੁਕਸਾਨ ਹੋ ਰਿਹਾ ਹੈ ਜਾਂ ਤੁਸੀਂ ਲੋਕ ਫਸੇ ਹੋਏ ਹੋ ਜਾਂ ਫਸ ਨਾ ਜਾਓ, ਤਾਂ ਉਸ ਚੀਜ਼ ਦੇ ਵਿੱਚ ਸਭ ਤੋਂ ਪਹਿਲਾਂ ਕੀ ਹੈ ਕਿ ਸਾਡੀ ਸਾਈਡ ਤੋਂ ਇੱਕ ਸਿੰਗਲ ਪੈਸਾ ਕਿਸੇ ਤਰ੍ਹਾਂ ਦਾ ਐਡਵਾਂਸ ਨਹੀਂ ਹੈ, ਸਾਡੀ ਕੋਈ ਵੀ ਲੋਗਿਨ ਫੀਸ ਨਹੀਂ ਹੈ, ਸਾਡੇ ਕੋਈ ਬੈਂਕ ਦੀ ਲੋਗਿਨ ਫੀਸ ਨਹੀਂ ਹੈ।
ਹਾਂਜੀ।
ਸੈਕਿੰਡ ਥਿੰਗ, ਸਾਨੂੰ ਤੁਹਾਡਾ ਕੋਈ ਵੀ original paper, hard paper, hard copy ਕੁਝ ਵੀ ਨਹੀਂ ਚਾਹੀਦਾ। ਥਰਡ, ਸਾਨੂੰ ਤੁਹਾਡਾ ਕੋਈ ਵੀ ਪ੍ਰੋਪਰਟੀ, ਸਿਕਿਉਰਿਟੀ, ਰਜਿਸਟਰੀ ਦੇ ਪੇਪਰ ਨਹੀਂ ਚਾਹੀਦੇ। ਫੋਰਥ, ਸਾਨੂੰ ਸਾਡੇ ਤੋਂ ਤੁਸੀਂ 10 ਦਿਨ ਦੇ ਅੰਦਰ ਅੰਦਰ ਗੁੱਡ ਨਿਊਜ਼ ਲੈ ਸਕਦੇ ਹੋ। ਅਗਰ ਅਸੀਂ 10 ਦਿਨ ਚ ਗੁੱਡ ਨਿਊਜ਼ ਨਹੀਂ ਦਿੰਦੇ ਤਾਂ ਮੈਂ ਕਹੂੰਗਾ 11th ਡੇ ਬੇਸ਼ੱਕ ਤੁਸੀਂ ਸਾਡੇ ਨਾਲ ਗੱਲ ਵੀ ਨਾ ਕਰੋ।
ਆਪਣੇ ਭਰਾ ਕੋਲ ਆਉਣ ਦਾ ਸਭ ਤੋਂ ਵੱਡਾ ਫਾਇਦਾ ਕੀ ਹੈ? ਮੈਂ ਵੈਸੇ ਵੀਰੇ ਤੁਹਾਨੂੰ ਪੁੱਛਣ ਵੀ ਲੱਗਿਆ ਸੀਗਾ, ਤੁਸੀਂ ਵਧੀਆ ਹੋ ਗਿਆ ਆਪੇ ਦੱਸਤਾ।
ਜੀ ਜੀ
ਚਾਹੇ ਭਰਾ ਕਹਿੰਦਾ ਮੇਰੇ ਤੋਂ 10 ਲੱਖ ਦਾ ਲੋਨ ਲੈ ਲਓ ਭਾਵੇਂ 2 ਕਰੋੜ ਦਾ, ਮੈਂ ਪਹਿਲਾਂ 1 ਰੁਪਿਆ ਨਹੀਂ ਲੈਂਦਾ ਜਦੋਂ ਤੱਕ ਤੁਹਾਡਾ ਲੋਨ ਸੈਂਕਸ਼ਨ ਨਹੀਂ ਹੋ ਜਾਂਦਾ।
ਜੀ
ਮਤਲਬ ਤੁਸੀਂ ਆਪਾਂ 10 ਦਿਨਾਂ ਦੇ ਵਿੱਚ ਵਿੱਚ ਅਗਲੇ ਹੱਥ 'ਚ ਰੱਖ ਦਾਂਗੇ ਆਹ ਲੈਟਰ ਜੀ, ਹਨਾ, ਕਿ ਵੀਰੇ ਤੇਰਾ ਆ ਪਿਆ ਜਿੰਨਾ ਤੈਨੂੰ ਲੋਨ ਚਾਹੀਦਾ ਸੀਗਾ।
ਜੀ ਬਿਲਕੁਲ।
ਉਸ ਤੋਂ ਪਹਿਲਾਂ ਜਦੋਂ ਤੱਕ ਆਹ ਲੈਟਰ ਆਂਦਾ ਨਹੀਂ, ਆਪਾਂ ਇੱਕ ਪੰਜੀ ਅਗਲੇ ਬੱਚੇ ਤੋਂ ਨਹੀਂ ਲੈਣੀ।
ਨਹੀਂ ਲਵਾਂਗੇ।
ਠੀਕ ਹੈ ਜੀ। ਹੁਣ ਜਿਹਨਾਂ ਬੱਚਿਆਂ ਨੇ ਆਪਣੀ ਪਲੱਸ 2 ਕਰ ਲਈ ਜਾਂ ਜਿਨ੍ਹਾਂ ਨੇ ਕਰ ਲਈ ਗ੍ਰੈਜੂਏਸ਼ਨ, ਦੇਖੋ ਲੋਨ ਹੋਰ ਥਾਵੇਂ ਵੀ ਕਰਾਉਂਦੇ ਨੇ, ਕੋਈ ਚੱਕਰ ਨਹੀਂ, ਬਟ ਜਿੱਥੇ ਹੁੰਦੀ ਹੈ ਸ਼ੋਰਟੀ ਦੀ, ਇਹ ਇੱਕ ਚੀਜ਼ ਹੋਰ ਹੁੰਦੀ ਹੈ ਵੀਰੇ, ਇਹ ਤੇ ਨਹੀਂ ਹੋਊਗਾ ਆਪਣੇ ਕੋਲ ਕੋਈ ਬੱਚਾ ਆਇਆ, ਆਪਾਂ ਉਹਨੂੰ ਲਾਰਾ ਲਾਤਾ ਹੋਵੇ?
ਦੇਖੋ ਜੀ, ਲਾਰੇ ਵਾਲਾ ਜਿਹੜਾ ਕੰਮ ਹੈ ਨਾ, ਕਿਤੇ ਨਾ ਕਿਤੇ ਕਸਟਮਰ ਦੀ ਖੁਦ ਦੀ ਵੀ ਗਲਤੀ ਹੁੰਦੀ ਹੈ।
ਹਾਂਜੀ
ਦੇਖੋ ਕੀ ਹੁੰਦਾ, ਜੋ ਵੀਜ਼ਾ ਕੰਸਲਟੈਂਟ ਹੈ ਜਾਂ ਲੋਨ ਕੰਸਲਟੈਂਟ ਜਾਂ ਕੋਈ ਅਦਰ ਹੈ, ਅਸੀਂ ਉਹਨਾਂ ਦੀ ਗਲਤੀ ਨੂੰ ਤਾਂ ਮਤਲਬ ਕਿ ਹਾਈਲਾਈਟ ਕਰ ਦਿੰਦੇ ਹਾਂ, ਹਨਾ? ਕਸਟਮਰ ਆਪਣੀ ਗਲਤੀ ਨਹੀਂ ਦੱਸ ਪਾਉਂਦਾ।
ਹਾਂਜੀ,
ਬਟ ਉਸ ਦੇ ਵਿੱਚ ਕੀ ਹੈ, ਕਿਤੇ ਕਿਸੇ ਦੇ ਸਿਬਲ ਦੇ ਵਿੱਚ ਦਿੱਕਤ ਹੈ, ਕਿਸੇ ਦੀ ਕੁਝ ਦਿੱਕਤ ਹੈ। ਤਾਂ ਮੈਂ ਇੱਕ ਗੱਲ ਕਹੂੰਗਾ ਬ੍ਰਦਰ, ਕੰਮ ਹੋਣਾ ਨਾ ਹੋਣਾ ਪਰਮਾਤਮਾ ਨੂੰ ਪਤਾ ਹੈ, ਬਟ ਸਾਡੀ ਸਾਈਡ ਤੋਂ ਕੋਈ ਨੁਕਸਾਨ ਹੋਏ ਤੁਹਾਡਾ, ਇਹ ਨਹੀਂ ਹੋਣ ਦੂੰਗਾ, ਇਹ ਤੁਹਾਡੇ ਨਾਲ ਪ੍ਰੋਮਿਸ ਹੈ। ਰਹੀ ਗੱਲ ਲਾਰੇ ਦੀ ਜਾਂ ਕੋਈ ਗੋਲੀਬਾਜੀ ਜਿਸ ਤਰੀਕੇ ਨਾਲ ਵੀ, ਸਾਡੀ ਸਾਈਡ ਤੋਂ ਐਸਾ ਕੁਝ ਵੀ ਨਹੀਂ ਹੈ।
ਉਹ ਕਰਦੇ ਨੇ।
ਮੈਂ ਇੱਕ ਗੱਲ ਕਹੂੰਗਾ, ਅਗਰ ਤੁਹਾਨੂੰ ਅਸੀਂ ਅੱਛੇ ਨਹੀਂ ਲੱਗਦੇ, ਜਿਵੇਂ ਚਲੋ ਇੱਕ ਪੁਆਇੰਟ ਛੋਟਾ ਜਿਹਾ ਹੋਰ ਦੇ ਰਹੇ ਹਾਂ, ਤੁਸੀਂ ਸਪੋਜ਼ ਮੇਰੇ ਤੋਂ 100 ਕਿਲੋਮੀਟਰ, 200, 400, 500 ਕਿਲੋਮੀਟਰ ਤੋਂ ਹੋ, ਤੁਸੀਂ ਸੋਚ ਰਹੇ ਹੋ ਕਿ ਅਸੀਂ ਆਫਿਸ ਵਿਜ਼ਿਟ ਕਰਨਾ ਹੈ, ਤੁਸੀਂ ਸਭ ਤੋਂ ਪਹਿਲਾਂ ਸਾਡੇ ਨਾਲ ਫੋਨ ਤੇ ਗੱਲ ਕਰੋ, ਅਸੀਂ ਤੁਹਾਨੂੰ ਯੈਸ ਕਰ ਦੇਣਾ ਕਿ ਹਾਂ ਤੁਹਾਡੇ ਲੋਨ ਹੋਣ ਦੇ ਚਾਂਸਸ ਹੈਗੇ ਆ, ਤੁਸੀਂ ਸਾਡੇ ਆਫਿਸ ਵੀ ਵਿਜ਼ਿਟ ਕਰ ਸਕਦੇ ਹੋ।
ਹਾਂਜੀ,
ਆਫਿਸ ਵਿਜ਼ਿਟ ਕਰਨ ਤੋਂ ਬਾਅਦ ਤੁਹਾਨੂੰ ਅਸੀਂ ਅੱਛੇ ਨਾ ਲੱਗੇ, ਸਾਡੀ ਪਾਲਿਸੀ ਅੱਛੀ ਨਾ ਲੱਗੇ, ਸਾਡੀ ਗੱਲਬਾਤ ਦੇ ਵਿੱਚ ਫਰਕ ਲੱਗੇ, ਤੁਹਾਡੇ ਆਉਣ ਜਾਣ ਦਾ ਖਰਚਾ ਵੀ ਅਸੀਂ ਦੇਵਾਂਗੇ। ਇਹ ਮੇਰਾ ਪ੍ਰੋਮਿਸ ਤੁਹਾਡੇ ਨਾਲ।
ਲੈ ਹੋਰ ਕੀ ਭਾਲਦੇ। ਇੱਕ ਚੀਜ਼ ਹੋਰ ਹੋ ਜਾਂਦੀ ਹੈ ਵੀਰੇ, ਜਿਵੇਂ ਆਪਾਂ ਪੰਜਾਬ ਦੇ ਵਿੱਚ ਬੈਠੇ ਹਾਂ, ਪੰਜਾਬ ਦੇ ਵਿੱਚ ਪਾਤੜਾਂ, ਹੁਣ ਆਪਣੇ ਵੀਡੀਓ ਬਹੁਤ ਰਾਜਸਥਾਨ ਹੋ ਗਿਆ ਜਾਂ ਇੰਡੀਆ ਤੋਂ ਅਲੱਗ-ਅਲੱਗ ਲੋਕੇਸ਼ਨ ਤੋਂ, ਹਿਮਾਚਲ ਤੋਂ ਵੀ ਦੇਖ ਲੈਂਦੇ ਨੇ, ਵੀ ਉਹ ਕਈ ਵਾਰ ਪੁੱਛ ਲੈਂਦੇ ਨੇ ਵੀ ਅਸੀਂ ਐਲੀਜੀਬਲ ਹੈਗੇ ਆ, ਵੀ ਇਕੱਲਾ ਤੁਸੀਂ ਪੰਜਾਬ ਦੀ ਕਰ ਰਹੇ ਹੋ ਇਕੱਲਾ, ਇੱਕੋ ਦੱਸ ਦਿਓ।
ਜੀ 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 ਬਿਲਕੁਲ ਜੀ ਜੀ ਜੀ। ਤਾਂ ਜਿਵੇਂ ਮੈਂ ਬ੍ਰਦਰ ਤੁਹਾਡੇ ਨਾਲ ਗੱਲ ਕਰਾਂ, ਅਸੀਂ ਪੈਨ ਇੰਡੀਆ ਵਰਕ ਕਰ ਰਹੇ ਹਾਂ। ਪੈਨ ਇੰਡੀਆ ਹੀ ਨਹੀਂ, ਮੈਂ ਆਲ ਵਰਲਡ ਦੇ ਵਿੱਚ ਕਰ ਰਿਹਾ। ਜਿਵੇਂ ਆਪਾਂ ਗੱਲ ਕਰੀਏ, ਜੋ ਬੱਚੇ ਬਾਹਰ Canada, US, UK, France, German, New Zealand ਕਿਤੇ ਵੀ ਚਲੇ ਗਏ, ਉਸ ਬੱਚੇ ਨੂੰ ਸੈਕਿੰਡ ਸੈਮ ਦੀ ਫੀ ਦੀ ਨੀਡ ਹੈ, ਅਸੀਂ ਉਹਨਾਂ ਨੂੰ ਲੋਨ ਪ੍ਰੋਵਾਈਡ ਕਰਾਂਗੇ। ਜਿਹੜੇ ਬੱਚਿਆਂ ਨੇ ਫੀ ਪੇ ਕਰਤੀ ਔਰ ਜਾਂ ਫਿਰ ਤੁਸੀਂ ਵੀਜ਼ਾ ਕੰਸਲਟੈਂਟਸ ਦੇ ਨਾਲ ਪੈਕੇਜ ਕਰੇ ਹੋਏ ਹੈ, ਬਟ ਤੁਹਾਡੇ ਕੋਲ ਪੈਸਾ ਫਾਈਨੈਂਸ਼ੀਅਲ ਤੁਸੀਂ ਵੀਕ ਹੋ, ਬਟ ਹੁਣ ਪੈਸਾ ਦੇਣ ਦੇ ਲਈ ਹੈ ਨਹੀਂ, ਤਾਂ ਤੁਹਾਡੇ ਵਾਸਤੇ ਵੀ ਸਾਡੇ ਕੋਲ ਸੋਲੂਸ਼ਨ ਹੈਗਾ। ਉਸ ਦੇ ਵਿੱਚ ਕੀ ਹੈ ਕਿ ਜੋ ਤੁਹਾਡੀ 1 ਇਅਰ ਦੀ fee plus travel expense plus living expense ਤੁਹਾਨੂੰ ਅਸੀਂ ਸਭ ਪ੍ਰੋਵਾਈਡ ਕਰਕੇ ਚੱਲਾਂਗੇ।
ਓਕੇ, ਆਪਾਂ ਮਤਲਬ ਸਾਰਾ ਕੁਝ ਕਰ ਦਾਂਗੇ ਨਾ।
ਜੀ ਜੀ
ਇੱਕ ਹੋਰ ਚੀਜ਼ ਆ ਜਾਂਦੀ ਵੀਰੇ, ਛੋਟਾ ਡਾਊਟ ਹੁੰਦਾ, ਮੈਂ ਐਜ਼ ਅ ਕਸਟਮਰ ਗੱਲ ਕਰਦਾ, ਕਈ ਬੱਚਿਆਂ ਨੂੰ ਡਾਊਟ ਹੁੰਦਾ ਕਿ ਜੋ ਆਪਾਂ ਲੋਨ ਅਮਾਉਂਟ ਪ੍ਰੋਵਾਈਡ ਕਰਵਾਉਂਦੇ ਆ ਕਿ ਉਹ ਉਹਨਾਂ ਦੇ ਸ਼ਾਇਦ ਪਰਸਨਲ ਅਕਾਊਂਟ ਦੇ ਵਿੱਚ ਜਾਂਦੀ ਹੋਊਗੀ, ਇੱਕ ਉਹ ਥੋੜ੍ਹਾ ਜਿਹਾ ਕਲੀਅਰ ਕਰ ਦਿਓ, ਕੋਈ ਬਹੁਤ ਸਾਰੇ ਡਾਊਟ ਹੈਗੇ ਨੇ ਉਹਨਾਂ ਦੇ।
ਜੀ। ਹੂੰ ਸਰ, ਹਾਂ ਬਿਲਕੁਲ ਸਹੀ ਪੁਆਇੰਟ। ਦੇਖੋ ਕੀ ਹੈ, ਜ਼ਿਆਦਾਤਰ ਕਸਟਮਰਸ ਨੂੰ ਕੀ ਲੱਗਦਾ ਜਾਂ ਜੋ ਸਾਡੇ ਵੀਜ਼ਾ ਪਾਰਟਨਰ ਨੇ, ਵੀਜ਼ਾ ਕੰਸਲਟੈਂਟ ਹੈ, ਉਹ ਕੀ ਕਹਿੰਦੇ ਆ ਕਿ ਜੋ ਬੈਂਕ ਹੈ ਉਹ ਡਾਇਰੈਕਟ ਯੂਨੀਵਰਸਿਟੀ ਨੂੰ ਫੀ ਪੇ ਕਰਦਾ। ਤਾਂ ਐਸਾ ਨਹੀਂ ਹੈ। ਅਸੀਂ ਇਹ ਵੀ ਨਹੀਂ ਕਹਿੰਦੇ ਕਿ ਪਰਸਨਲ ਅਕਾਊਂਟ ਇਨ ਲਾਈਕ ਮੈਂ ਗੱਲ ਕਰਾਂ ਇੱਕ ਸੇਵਿੰਗ ਅਕਾਊਂਟ, ਅਸੀਂ ਜੋ ਬੱਚੇ ਦਾ ਅਕਾਊਂਟ ਓਪਨ ਕਰਦੇ ਹਾਂ ਸਰ, ਉਹ HSBC bank ਦੇ ਵਿੱਚ ਕਰਦੇ ਹਾਂ।
ਹਾਂਜੀ, ਠੀਕ ਹੈ,
HSBC ਇੱਕ ਇੰਟਰਨੈਸ਼ਨਲ ਅਕਾਊਂਟ ਹੈ, ਉਹ ਵੀ ਸੇਵਿੰਗ ਅਕਾਊਂਟ, ਬਟ ਉਸ ਪੈਸੇ ਨੂੰ ਤੁਸੀਂ ਪਰਸਨਲ ਯੂਜ਼ ਨਹੀਂ ਕਰ ਸਕਦੇ, because ਤੁਸੀਂ ਸਾਡੇ ਤੋਂ ਸਟੱਡੀ ਲੋਨ ਲੈ ਕੇ ਜਾ ਰਹੇ ਹੋ।
ਓਕੇ,
ਔਰ ਬਿਫੋਰ ਵੀਜ਼ਾ ਤੁਸੀਂ ਸਾਡੇ ਤੋਂ ਸਿਰਫ ਫੀ ਪੇ ਕਰਵਾ ਸਕਦੇ ਹੋ, ਜੋ ਬਾਕੀ ਦਾ ਤੁਸੀਂ ਪੇਮੈਂਟ ਯੂਜ਼ ਕਰਨੀ ਹੈ, ਲਾਈਕ ਜਿਵੇਂ ਮੈਂ ਟਰੈਵਲ ਐਕਸਪੈਂਸ ਦੀ ਗੱਲ ਕਰਾਂ, ਤਾਂ ਜਿਸ ਟਾਈਮ ਤੁਹਾਡਾ ਵੀਜ਼ਾ ਆ ਜਾਂਦਾ ਹੈ, ਵੀਜ਼ਾ ਕਾਪੀ ਸਾਨੂੰ ਸਬਮਿਟ ਕਰਵਾ ਕੇ ਤੁਸੀਂ ਸਾਡੇ ਤੋਂ 3 ਲੱਖ to 4 lakh travel expense ਲੈ ਸਕਦੇ ਹੋ।
ਹਾਂਜੀ,
ਔਰ ਆਫਟਰ that ਜੋ ਤੁਹਾਡੀ ਰੈਸਟ ਆਫ ਅਮਾਉਂਟ ਬਚੇਗੀ, ਜਿਵੇਂ ਹੀ ਤੁਸੀਂ ਬਾਹਰ ਚਲੇ ਜਾਓਗੇ, ਤੁਹਾਡੇ ਬਾਹਰ ਵਾਲੇ ਅਕਾਊਂਟ ਦੇ ਵਿੱਚ ਅਸੀਂ ਉਹ ਪੈਸਾ ਟ੍ਰਾਂਸਫਰ ਕਰ ਦਾਂਗੇ।
ਓਕੇ।
ਉਸ ਨੂੰ ਬੋਲਦੇ ਹਾਂ ਲਿਵਿੰਗ ਐਕਸਪੈਂਸ। ਤਾਂ ਕਹਿਣ ਦਾ ਮਤਲਬ ਕੀ ਹੋਇਆ ਕਿ ਅਸੀਂ ਤੁਹਾਨੂੰ 1 ਇਅਰ ਦੀ fee plus travel expense plus living ਅਸੀਂ ਸਭ ਪ੍ਰੋਵਾਈਡ ਕਰਕੇ ਚੱਲਾਂਗੇ।
ਮਤਲਬ ਹੁਣ ਡਾਊਟ ਥੋੜੇ ਬਹੁਤ ਕਲੀਅਰ ਹੋ ਗਏ ਹੋਣੇ। ਇੱਕ ਬ੍ਰਦਰ, ਤੁਹਾਨੂੰ ਇੱਕ ਚੀਜ਼ ਵਧੀਆ ਹੋਰ ਵੀ ਕਰਤੀ ਵੀ ਜਿਹੜੇ ਆਲਰੇਡੀ ਬਾਹਰ ਗਏ ਹੋਏ ਨੇ, ਤਾਂ ਤੁਸੀਂ ਉੱਥੇ ਬਹਿ ਕੇ ਹੀ ਇਹਨਾਂ ਦੇ ਥਰੂ ਲੋਨ ਲੈ ਸਕਦੇ ਹੋਗੇ। ਜੇ ਤੁਹਾਨੂੰ ਉੱਥੇ 6 ਮਹੀਨੇ ਜਾਂ 1 ਇਅਰ ਹੋਗਾ, ਤੁਸੀਂ ਅਗਲੇ ਸਮੈਸਟਰ ਦੀ ਆਪਣੀ ਫੀਸ ਪੇ ਆਊਟ ਕਰਨੀ ਹੈ, ਤਾਂ ਉਹ ਵੀ ਐਲੀਜੀਬਲ ਹੈਗੇ ਨੇ। ਬਾਕੀ ਕਿਸੇ ਤਰ੍ਹਾਂ ਦੀ ਕੋਈ ਹੋਰ ਵੀ ਗੱਲਾਂ ਹੁੰਦੀਆਂ ਨੇਗੀਆਂ, ਵਿਆਜ ਰਿਡਿਊਸਿੰਗ ਹੈ, ਸਭ ਤੋਂ ਸਸਤਾ ਲੋਨ ਕਹਿੰਦੇ ਹੁੰਦੇ ਆਪਾਂ ਇੰਡੀਆ ਦਾ, ਤਾਂ ਸਿਰਫ ਐਜੂਕੇਸ਼ਨ ਲੋਨ ਹੀ ਆ ਨਾ ਬ੍ਰਦਰ?
ਜੀ ਬਿਲਕੁਲ।
ਬਾਕੀ ਬਈ ਸਕਰੀਨ ਤੇ ਨੰਬਰ ਚੱਲ ਰਿਹਾ, ਕਿਸੇ ਤਰ੍ਹਾਂ ਦਾ ਕੋਈ ਵੀ ਡਾਊਟ ਹੋਵੇ, ਪੈਨ ਇੰਡੀਆ ਦੇ ਵਿੱਚ ਕੰਮ ਕਰਨ, ਤੁਸੀਂ ਇੰਡੀਆ ਦੀ ਕਿਸੇ ਵੀ ਲੋਕੇਸ਼ਨ ਤੇ ਹੋ, ਤੁਹਾਨੂੰ ਇੱਥੇ ਆਉਣ ਦੀ ਵੀ ਲੋੜ ਨਹੀਂ, ਆਨਲਾਈਨ ਕੰਸਲਟੈਂਟ ਦਿੱਤੀ ਹੋਊਗੀ, ਉਹ ਵੀ ਪ੍ਰੋਪਰ ਤਰੀਕੇ ਦੇ ਨਾਲ, ਹਨਾ ਜੀ?
ਬਿਲਕੁਲ।
ਬਾਕੀ ਬਈ ਭਰਾ ਹੋਰਾਂ ਦੇ ਸਕਰੀਨ ਤੇ ਨੰਬਰ ਤੇ ਐਡਰੈਸ ਦੋਨੋਂ ਚੱਲ ਰਿਹਾ। ਆਪਣੇ ਕਿਸੇ ਵੀ ਬੱਚੇ ਨਾਲ ਬਈ ਸਟੱਡੀ ਲੋਨ ਬਾਰੇ ਕੋਈ ਵੀ ਗੱਲ ਕਰਨੀ ਹੈ, ਦਿੱਤੇ ਨੰਬਰ ਤੇ ਕਰ ਲਿਓ ਕੰਟੈਕਟ। ਬਾਕੀ ਸਾਰਿਆਂ ਦਾ ਧੰਨਵਾਦ ਜੀ ਵੀਡੀਓ ਦੇਖਣ ਦੇ ਲਈ।